ਲੰਬੇ ਸਮੇਂ ਤੋਂ ਲੋੜਿੰਦਾ ਗੈਂਗਸਟਰ ਲਵੀਸ਼ ਗਰੋਵਰ ਮੋਹਾਲੀ ਪੁਲਿਸ ਵੱਲੋਂ ਮੁਠਪੇੜ ਦੇ ਵਿੱਚ ਹੋਇਆ ਗਾਇਲ ਪੁਲਿਸ ਨੇ ਕੀਤੇ ਤਿੰਨ ਰਾਉਂਡ ਫਾਇਰ ਕ੍ਰਾਸ ਫਾਇਰਿੰਗ ਦੇ ਵਿੱਚ ਪੁਲਿਸ ਦੀ ਇੱਕ ਗੋਲੀ ਲਵੀਸ਼ ਦੇ ਲੱਤ ਵਿੱਚ ਲੱਗੀ ਜਿਸ ਦੇ ਚੱਲਦੇ ਹੋਏ ਡੇਰਾ ਬਸਤੀ ਹਸਪਤਾਲ ਦੇ ਵਿੱਚ ਉਸ ਨੂੰ ਭਰਤੀ ਕਰਾਇਆ ਗਿਆ આરોપી ਕੋਲੋਂ ਤਿੰਨ ਪਿਸਟਲ ਅਤੇ ਕਰੀਬ 9 ਕਿਲੋ ਅਫੀਮ ਬਰਾਮਦ ਕੀਤੀ ਜਾਣਕਾਰੀ ਦਿੰਦੇ ਹੋਏ ਐਸਪੀ ਮਨਪ੍ਰੀਤ ਸਿੰਘ ਸਰਪ੍ਰਸਤ ਸਾਡੇ ਦਿਸ਼ਾ ਨਿਰਦੇਸ਼ ਦੇ ਅੱਗੇ ਸਾਡੀ ਇੱਕ ਮੁਹਿੰਮ ਚੱਲ ਰਹੀ ਹੈ ਜਿਹੜੀ ਐਂਟੀ ਸੋਸ਼ਲ ਐਲੀਮੈਂਟਸ ਤੇ ਐਂਟੀ ਸੈੱਟ ਦੇ ਖਿਲਾਫ ਚੱਲਦੀ ਹੈ ਉਹਦੇ ਮੁਹਿੰਮ ਉਹਦੇ ਤਹਿਤ ਹੀ ਸਾਨੂੰ ਅੱਜ ਇੱਕ ਇਨਫੋਰਮੇਸ਼ਨ ਮਿਲੀ ਸੀ ਵੀ ਇੱਥੇ ਕਿ ਜਿਹੜਾ ਇੱਕ ਲਵੀਸ਼ ਗਰੋਵਰ ਨਾਮ ਦਾ ਇੱਕ ਵਿਅਕਤੀ ਹੈ ਜੋ ਕਿ ਲੁਧਿਆਣਾ ਦਾ ਰਹਿਣ ਵਾਲਾ ਹੈ ਔਰ ਜੋ ਕਿ ਕਾਫੀ ਡੇਂਜਰਸ ਹੈ ਜਿਸ ਤੇ ਪਹਿਲਾਂ ਵੀ 12 10 ਦੇ ਕਰੀਬ ਪਰਚੇ ਦਰਜ ਨੇ ਜੋ ਸਾਡੇ ਰਿਕਾਰਡਸ ਤੋਂ ਸਾਨੂੰ ਪਤਾ ਲੱਗੇ ਨੇ ਕਿ 10 ਦੇ ਕਰੀਬ ਪਰਚੇ ਨੇ ਜਿਹੜੇ ਕਿ ਉਹ ਸਾਰੇ ਹੀ ਕਾਫੀ ਸੀਨੀਅਰ ਕਰਾਈਂਦੇ ਨੇ ਕੋਈ ਮਰਡਰ ਅਟੈਂਪਟ ਟੂ ਮਰਡਰ ਅੰਟੀਬੈਸਕਟ ਦੇ ਅਤੇ ਆਰਮਜ਼ੈਕਟ ਦੇ ਉਹਦੇ ਦੇ ਉੱਪਰ ਪਰਚੇ ਦਰਜ ਨੇ ਵੀ ਉਹ ਇੱਥੇ ਲੁਕ ਚੁਪ ਕੇ ਰਹਿ ਰਿਹਾ ਹੈ ਤੇ ਕਿਸੇ ਵੱਡੀ ਵਾਰਦਾਤ ਨੂੰ ਅੰਜਾਮ ਦੇਣ ਦੀ ਫਰਾਰਪਚ ਹੈ ਪੁਲਿਸ ਨੇ ਇੱਥੇ ਕਾਰਵਾਈ ਕਰਦੇ ਹੋਏ ਜਦੋਂ ਇਹਦੇ ਇੱਥੇ ਆ ਕੇ ਰੇਕੀ ਕਰਕੇ ਇਹਦੇ ਆਪਣਾ ਇਹਨੂੰ ਇਹਨੂੰ ਵੈਰੀਫਾਈ ਕਰਨ ਵਾਸਤੇ ਆਏ ਇਹਨੇ ਪਹਿਲਾਂ ਤਾਂ ਦਰਵਾਜ਼ਾ ਨਹੀਂ ਖੋਲਿਆ ਜਦੋਂ ਦਰਵਾਜ਼ਾ ਖੋਲ੍ਹ ਕੇ ਦੇਖਿਆ ਵੀ ਪੁਲਿਸ ਆਇਆ ਤਾਂ ਇੱਕਦਮ ਭੱਜ ਗਿਆ ਇਹਨੇ ਆਪਣੇ ਰੂਮ 'ਚ ਗਿਆ ਰੂਮ 'ਚ ਜਾ ਕੇ ਇਹਨੇ ਆਪਣੇ ਵੈਪਨਸ ਤੋਂ ਜਿਹੜੇ ਇਹਦੇ ਕੋਲ ਵੈਪਨ ਸੀਗੇ ਉਹਦੇ ਤੋਂ ਇਹਨੇ ਤਿੰਨ ਫਾਇਰ ਕੀਤੇ ਜਿਹੜੇ ਕਿਸਨੋਂ ਤੱਕ ਤਿੰਨ ਖੋਲ ਮਿਲੇ ਨੇ ਤਿੰਨ ਫਾਇਰ ਸਾਡੇ ਹੱਥ ਤੱਕ ਸਾਹਮਣੇ ਨੋਟਿਸ ਆਇਆ ਨੇ ਤਿੰਨ ਫਾਇਰ ਇਹਨੇ ਕੀਤੇ ਨੇ ਤੇ ਪੁਲਿਸ ਨੇ ਆਪਣੇ ਬਚਾਅ ਵਾਸਤੇ ਨੂਵੈਲੋ ਤਾਂ ਸੈਂਡਰ ਕਰ ਲਈ ਗਿਆ ਸੀਗਾ ਬਾਅਦ ਜਦੋਂ ਇਹਨੇ ਫਾਇਰ ਕੀਤਾ ਤਾਂ ਬਚਾਅ ਵਾਸਤੇ ਪੁਲਿਸ ਨੇ ਵੀ ਜਦੋਂ ਰਿਟੈਲੀਟਰੀ ਫਾਇਰ ਕੀਤਾ ਤੇ ਲੈਕ ਸ਼ੋਰ ਇੰਜਰੀ ਹੋਈ ਹੈ ਇਹਦੇ ਜੋ ਇਹਨੂੰ ਡੇਰਾ ਬਸੀ ਦੇ ਹਸਪਤਾਲ ਵਿੱਚ ਦਾਖਲ ਕਰਾਇਆ ਗਿਆ ਫਰਦਰ ਫਰਸਟ ایڈ ਵਾਸਤੇ ਤੇ ਜੋ ਇਹਨਾਂ ਤੋਂ ਦੇਖਿਆ ਗਿਆ ਜਦੋਂ ਆਨ ਇਨਸਪੈਕਸ਼ਨ ਦੇਖਿਆ ਗਿਆ ਵੀ ਇਹਦੇ ਕੋਲ ਤਿੰਨ ਵੈਪਨ ਸੀਗੇ ਇੱਥੇ ਮੌਜੂਦਾ ਤਿੰਨੋ ਹੀ ਇਲੀਗਲ ਵੈਪਨ ਦਿਖ ਰਹੇ ਨੇ ਜੋ ਪਹਿਲੀ ਨਜ਼ਰ ਦੇ ਵਿੱਚ ਦਿਖੀਤਾ ਇੱਕ 30 ਹੈ ਕਲੌਕ ਹੈ ਤੇ ਇੱਕ ਕੁਝ ਦੂਸਰਾ ਵੈਪਨ ਤੇ ਹੋਰ ਕਾਫੀ ਸ਼ੱਕੀ ਸਮਾਨ ਦੇ ਫਲੈਟ ਤੋਂ ਮਿਲਿਆ ਤੇ ਕਾਫੀ ਇਹ ਜਿਹੜੀ ਗਤੀਵਿਧੀ ਉਹ ਵੀ ਸ਼ੱਕੀ ਸੀ ਕਿ ਇੱਥੇ ਤੇ ਬਾਕੀ ਇਨਵੈਸਟੀਗੇਸ਼ਨ ਅਫੇਅਰ ਲਾਂਚ ਕਰਕੇ ਇਨਵੈਸਟੀਗੇਸ਼ਨ ਕੀਤੀ ਜਾਊਗੀ ਤੇ ਜੋ ਸਾਹਮਣੇ ਆਊਗਾ ਦੱਸਿਆ ਜਾਊਗਾ ਥੈਂਕ ਯੂ